ਪਹਿਲਾ ਮੈਂ ਸਾਰੇ ਹੀ ਇਲਾਕਾ ਨਿਵਾਸੀ ਨੂੰ ਦੱਸਣਾ ਚਾਹੁੰਦਾ ਕਿ ਸਾਡੀ ਜਿਹੜੀ ਧੂਰੀ ਦੀ ਸੋਮੂ ਟੈਕਸੀ ਯੂਨੀਅਨ ਜੋ ਕਿ ਬਹੁਤ ਪੁਰਾਣੀ ਯੂਨੀਅਨ ਹੈ ਸਾਡੀ ਧੂਰੀ ਦੀ ਜੋ ਕਿ ਕਮਰਸ਼ੀਅਲ ਗੱਡੀਆਂ ਦੀ ਯੂਨੀਅਨ ਹੈ ਜਿਦੇ ਵਿੱਚ ਪਰਮਿਟ ਵਾਲੀਆਂ ਗੱਡੀਆਂ ਨੇ ਸਾਰੀਆਂ ਹੀ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਇਸ ਯੂਨੀਅਨ ਦੇ ਪੁਰਾਣੇ ਪ੍ਰੈਜ਼ੀਡੈਂਟ ਨਾਥੀ ਪ੍ਰਧਾਨ ਜੀ ਤੇ ਪ੍ਰਕਾਸ਼ ਪ੍ਰਧਾਨ ਜੀ ਇਹ ਵੀ ਇਸ ਯੂਨੀਅਨ ਦੇ ਵਿੱਚ ਆਏ ਹੋਏ ਨੇ ਕਿਉਂਕਿ ਅੱਜ ਅਸੀਂ ਸਾਡੇ ਨਵੇਂ ਪ੍ਰਧਾਨ ਦੀ ਚੋਣ ਕੀਤੀ ਹੈ ਜਿਸ ਦੇ ਵਿੱਚ ਰਪਿੰਦਰ ਕੁਮਾਰ ਔਰ ਖੁਸ਼ਉਨੀ ਸ਼ਰਮਾ ਨੂੰ ਸਾਰੇ ਹੀ ਜੁਨੀਅਨ ਦੇ ਮੈਂਬਰਾਂ ਦੀ ਸਹਿਮਤੀ ਦੇ ਨਾਲ ਤੇ ਸਾਡੇ ਪੁਰਾਣੇ ਜਿੰਨੇ ਵੀ ਪ੍ਰਧਾਨ ਸਹਿਬਾਨ ਸੀ ਉਹਨਾਂ ਦੀ ਸਹਿਮਤੀ ਦੇ ਨਾਲ ਅੱਜ ਇਹਨਾਂ ਨੂੰ ਪ੍ਰਧਾਨ ਚੁਣਿਆ ਗਿਆ ਸੋ ਅਸੀਂ ਆਪਣੇ ਵੱਲੋਂ ਮੈਂ ਜਾ ਟੈਕਸੀ ਯੂਨੀਅਨ ਜਾ ਟੈਕਸੀ ਯੂਨੀਅਨ ਜਿਹੜਾ ਸੰਗਰੂਰ ਦਾ ਐਕਸ ਪ੍ਰੈਜ਼ੀਡੈਂਟ ਆ ਉਹਦੇ ਹੋਣ ਦੇ ਨਾਤੇ ਮੈਂ ਪੂਰਾ ਵਿਸ਼ਵਾਸ ਜ਼ਗਾਵਨਾ ਕਿ ਜਾ ਟੈਕਸੀ ਯੂਨੀਅਨ ਪੰਜਾਬੀ ਸਾਡੀ ਧੂਰੀ ਦੀ ਇਸ ਯੂਨੀਅਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਅਤੇ ਆਸ ਕਰਦੇ ਹਾਂ ਕਿ ਸਾਡੇ ਨਵੇਂ ਚੁਣੇ ਗਏ ਪ੍ਰਧਾਨ ਸੋਨੀ ਸ਼ਰਮਾ ਜੀ ਸਾਡੇ ਹੱਕਾਂ ਲਈ ਲੜਨਗੇ ਇਸ ਲਈ ਅਸੀਂ ਸਾਰੇ ਹੀ ਮੈਂਬਰ ਸਾਹਿਬਾਨ ਸਾਰੇ ਹੀ ਪੁਰਾਣੇ ਪ੍ਰਧਾਨ ਸਾਹਿਬਾਨ ਸੋਨੀ ਪ੍ਰਧਾਨ ਜੀ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੇ ਆ ਅਤੇ ਸਾਰੇ ਹੀ ਜਿੰਨੇ ਵੀ ਜੁੜੀਆਂ ਦੇ ਸਾਡੇ ਮੈਂਬਰ ਇੱਥੇ ਪਹੁੰਚੇ ਆ ਉਹਨਾਂ ਦਾ तहे ਦਿਲ ਤੋਂ ਧੰਨਵਾਦ ਕਰਦੇ ਆ ਜੀ। ਬਾਈ ਮਸਤ ਆ ਜਿਹੜੀਆਂ ਜ਼ਿਆਦਾਤਰ ਅੰਮੇਸ਼ ਟਿਕਟਾਂ ਵਾਲਾ ਸਮੱਸਿਆ ਸਾਡੀਆਂ ਜਿਹੜੀਆਂ ਟੈਕਸੀ ਲੈਂਡ ਦੀਆਂ ਸਮੱਸਿਆ ਨੇ ਉਹ ਚਾਹੇ ਸਰਕਾਰਾਂ ਇੱਥੇ ਚੇਂਜ ਹੋ ਗਈਆਂ ਪਰ ਸਾਡੀਆਂ ਸਮੱਸਿਆ ਉਵੇਂ ਹੀ ਖੜੀਆਂ ਨੇ ਕਿਉਂਕਿ ਤੁਸੀਂ ਜਾਣਦੇ ਹੋ ਕਿ ਹਰ ਪਾਸੇ ਜਿਹੜਾ ਹੜਪੀੜਤ ਪਰਿਵਾਰ ਹੋਏ ਹੋਏ ਆ ਪਾਣੀ ਆ ਰਿਹਾ ਉਹਦੇ ਨਾਲ ਜਿਹੜਾ ਪਹਾੜੀ ਦਾ ਕੰਮ ਸੀ ਉਹ ਵੀ ਸਾਡਾ ਰੁਕ ਗਿਆ ਤੇ ਸਾਡਾ ਦਿੱਲੀ ਦਾ ਕੰਮ ਵੀ ਰੁਕ ਗਿਆ ਪਰ ਪੰਜਾਬ ਸਰਕਾਰ ਵੱਲੋਂ ਹੁਣ ਤੱਕ ਸਾਡੇ ਟੈਕਸੀ ਆਪਰੇਟਰ ਵੀਰਾਂ ਦੇ ਲਈ ਨਾ ਤਾਂ ਕੋਈ ਟੈਕਸ ਦੇ ਵਿੱਚ ਛੋਟ ਕੀਤੀ ਗਈ ਆ ਅਤੇ ਨਾ ਹੀ ਸਾਨੂੰ ਕੋਈ ਕਿਸੇ ਵੀ ਤਰ੍ਹਾਂ ਦਾ ਰਾਹਤ ਜਿਹੜਾ ਪੈਕੇਜ ਆ ਦਿੱਤਾ ਗਿਆ ਸਾਡੀਆਂ ਜਿਹੜੀਆਂ ਕਿਸ਼ਤਾਂ ਨੇ 3 ਮਹੀਨਿਆਂ ਤੋਂ ਸਾਡੀਆਂ ਗੱਡੀਆਂ ਨੇ ਜਿਹੜੀਆਂ ਉਹ ਘਰ ਖੜੀਆਂ ਨੇ ਅਸੀਂ ਵਿਆਜ ਦੇ ਉੱਤੇ ਪੈਸੇ ਫੜ ਕੇ ਉਹ ਕਿਸ਼ਤਾਂ ਭਰ ਰਹਾਂਗੇ ਸੋ ਅਸੀਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਜਿੱਥੇ ਤੁਸੀਂ ਹੜ੍ਹ ਪੀੜਤਾਂ ਦੀ ਮਦਦ ਕਰਦੇ ਹੋ ਉੱਥੇ ਜਿਹੜੇ ਟੈਕਸਪੇਅਰ ਨੇ ਟੈਕਸੀ ਚਲਾਉਣ ਵਾਲੇ ਪੀਲੀ ਪਲੇਟ ਵਾਲੇ ਪੀਵੀ01 ਗਰੁੱਪ ਵਾਲੇ ਆ ਉਹਨਾਂ ਦੀ ਵੀ ਕਿਤੇ ਨਾ ਕਿਤੇ ਬਾ ਸਰਕਾਰ ਨੂੰ ਫੰਡ ਨਹੀਂ ਚਾਹੀਦੀ ਆ ਸੋ ਸਾਡੀਆਂ ਇਹ ਮੇਨ ਮੰਗਾਂ ਨੇ ਜੀ ਵੀ ਸਾਡੇ ਵੱਲ ਵੀ ਪ੍ਰਸ਼ਾਸਨ ਨੂੰ ਗਵਰਨਮੈਂਟ ਨੂੰ ਗੌਰ ਕਰਨੀ ਚਾਹੀਦੀ ਆ ਸਾਡੀਆਂ ਜਿਹੜੀਆਂ ਕਿਸ਼ਤਾਂ ਨੇ ਤਿੰਨ ਤਣ ਕਿਸ਼ਤਾਂ ਸਾਡੀਆਂ ਬਿਨਾਂ ਵਿਆਜ ਤੋਂ ਅੱਗੇ ਕਰਨੀਆਂ ਚਾਹੀਦੀਆਂ ਨੇ ਅਤੇ ਸਾਨੂੰ ਟੈਕਸ ਦੇ ਵਿੱਚ ਵੀ ਰੀਲੀਫ ਦੇਣੀ ਚਾਹੀਦੀ ਆ ਮੈਂ ਸਾਰੇ ਗਰੁੱਪ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਨਾ ਜਿਹੜੀ ਇਹ ਚੋਣ ਹੋਈ ਹੈ ਸਰਬਸੰਮਤੀ ਨਾਲ ਹੋਈ ਹੈ ਮੈਂ ਪ੍ਰਧਾਨਾਂ ਨੂੰ ਤੇ ਪੂਰੀ ਸੋਮੋ ਟੈਕਸੀ ਸਟੈਂਡ ਨੂੰ ਪੂਰੀ ਆਪਣੇ ਤਹਿ ਦਲੋਂ ਮੁਬਾਰਕਾਂ ਦਿੰਨਾ ਇਹਨਾਂ ਦਾ ਅਸੀਂ ਹਰ ਟਾਈਮ ਸਹਿਯੋਗ ਕਰਾਂਗੇ ਜੋ ਵੀ ਇਹਨਾਂ ਨੂੰ ਸਾਡੇ ਤੱਕ ਕੋਈ ਜ਼ਰੂਰਤ ਪਾਊਗੀ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਧੰਨਵਾਦ ਸਭ ਤੋਂ ਪਹਿਲਾਂ ਦਾ ਵੀਰੇ ਮੈਂ ਫਤਿਹ ਅਰਜ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਉਸ ਤੋਂ ਬਾਅਦ ਵੀਰੇ ਮੈਂ ਸਾਰੇ ਹੀ ਧੂਰੀ ਦੇ ਪਹੁੰਚੇ ਹੋਏ ਟੈਕਸੀ ਆਪਰੇਟਰ ਮੇਰੇ ਵੀਰ ਵੱਖਰੇ ਵੱਖਰੇ ਸਟੈਂਡਾਂ ਤੋਂ ਆਏ ਨੇ ਬੱਖਰੇ ਵੱਖਰੇ ਦਫ਼ਤਰਾਂ ਤੋਂ ਆਏ ਨੇ ਇਹਨਾਂ ਦਾ ਤੇ ਜਦੋਂ ਤੰਨਵਾਦ ਕਰਦਾ ਜਿਨ੍ਹਾਂ ਨੇ ਵੀਰੇ ਮੈਨੂੰ ਪ੍ਰਧਾਨਗੀ ਲਈ ਨਿਯੁਕਤ ਕੀਤਾ ਮੈਨੂੰ ਨਿਮਾਣੇ ਨੂੰ ਮਾਣ ਬਖਸ਼ਿਆ ਬਾਕੀ ਜੋ ਇਹਨਾਂ ਦੀਆਂ ਆਸਾਂ ਨੇ ਵੀਰੇ ਉਹਨਾਂ ਤੇ ਖਰਾ ਉਤਰੂਗਾ ਜਿੱਦਾਂ ਤੁਹਾਨੂੰ ਸਭ ਨੂੰ ਪਤਾ ਇਹ ਪੁਲ ਦਾ ਸਾਡਾ ਬਹੁਤ ਪੁਰਾਣੀ ਜੁਨੀਆ ਪ੍ਰਧਾਨ ਪੰਮੇ ਨੇ ਦੱਸਿਆ ਹੀ ਹੈ ਉਜਿ ਸ਼ਰਾਰਤੀ ਹੰਸਣਾ ਨੇ ਸਾਡਾ ਇਹ ਫੱਟਾ ਇੱਥੋਂ ਚੱਕਤਾ ਸੀ ਇਹ 10 ਕਿ ਦਿਨਾਂ ਤੋਂ ਅਸੀਂ ਦੁਬਾਰੇ ਇੱਥੇ ਫੱਟਾ ਲਾਇਆ ਜੀ ਆਪ ਸਫਾਈ ਕਰੀਆ ਉਹਦੇ ਕਰਕੇ ਹੀ ਉਰੇ ਅਸੀਂ ਕਮੇਟੀ ਬਣਾਈਆ ਜੋ ਇਹਨਾਂ ਦੇ ਸੋਗੋ ਜੁਣਦੀਆਂ ਮੰਗਾਂ ਨੇ ਸਰਕਾਰ ਤੱਕ ਕਿਸ ਤਰ੍ਹਾਂ ਪਹੁੰਚਦੇ ਕਰੋਂਗੇ ਦੇਖੋ ਜੀ ਜਿੱਦਾਂ ਤੁਹਾਨੂੰ ਪਤਾ ਹੈ ਸੀਐਮ ਸਿਟੀਆ ਸਾਡੇ ਐਮਐਲਏ ਸਾਹਿਬ ਵੀ ਨੇ ਸ੍ਰੀ ਭਗਵੰਤ ਮਾਨ ਸਾਹਿਬ ਜੀ ਉਹਨਾਂ ਦੇ ਦਫ਼ਤਰ ਚ ਵੀਰੇ ਅਸੀਂ ਮੰਗ ਪੱਤਰ ਪਹਿਲਾਂ ਵੀ ਦਿੱਤਾ ਹੁਣ ਵੀ ਦੇਵਾਂਗੇ ਜਿੱਦਾਂ ਮੈਂ ਭਾਈ ਨੂੰ ਦੱਸਿਆ ਜੀ ਵੀ ਹੜਪੀੜਤ ਕਰਕੇ ਸਾਡਾ ਬਹੁਤ ਨੁਕਸਾਨ ਹੈ ਕੁਈ ਸਾਨੂੰ ਸਵਾਰੀ ਨਹੀਂ ਮਿਲਦੀ ਆਹ ਖੜੀਆਂ ਨੇ ਵੀਰੇ ਕਮਰਸ਼ੀਅਲ ਗੱਡੀਆਂ ਸਾਰਿਆਂ ਦੇ ਟੈਕਸ ਨੇ ਟੈਕਸ ਟੂ ਟੈਕਸ ਡੇ ਟੂ ਡੇਟ ਜਾ ਰਹੇ ਨੇ ਕਿਸ਼ਤ ਡੇਟ ਟੂ ਡੇਟ ਹੈ ਪਰ ਸਾਡਾ ਕੰਮ ਨਹੀਂ ਚੱਲ ਰਿਹਾ ਪੱਲਿਓ ਖਰਚ ਕਰ ਰਹੇ ਆ ਵੀਰੇ ਉਹਨਾਂ ਨੂੰ ਬੇਨਤੀ ਕਰਾਂ ਕਿ ਸਰਕਾਰ ਨੂੰ ਵੀ ਸਾਡੇ ਟੈਕਸ ਓਪਰੇਟਰਾਂ ਬਾਰੇ ਵੀ ਕੋਈ ਸੋਚਿਆ ਜਾ